ਹਾਂਜੀ ਪ੍ਰਧਾਨ ਜੀ, ਅੱਜ ਉਹ ਮਤਲਬ ਕਿ ਪੰਜਾਬ ਬੰਦ ਦਾ ਸੱਦਾ ਤਾਂ ਕਿੱਦਾਂ ਦਾ ਸਮਰਥਨ ਮਿਲ ਰਿਹਾ?
ਹਾਂਜੀ, ਪਹਿਲਾਂ ਤਾਂ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨੌਜਵਾਨ ਸੰਘਰਸ਼ ਕਮੇਟੀ ਬਚਿੱਤਰ ਸਿੰਘ ਪ੍ਰਧਾਨ ਕੋਟਲਾ ਦੀ ਅਗਵਾਈ ਹੇਠ ਜੋ ਕਿ ਅੱਜ ਕਿਸਾਨ ਸਾਰੇ ਇੱਥੇ ਵੀ ਇਕੱਠੇ ਹੋਏ ਭਿੰਡੀ ਔਲਖ, ਸਾਰੀਆਂ ਦੁਕਾਨਾਂ ਬੰਦ ਆ ਤੇ ਬਹੁਤ ਵਧੀਆ ਅਸੀਂ ਕਹਿੰਦੇ ਆ ਵੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿਸਾਨ ਨੌਜਵਾਨ ਦਾ। ਤੇ ਵੀਰ ਜੀ, ਅਸੀਂ ਇਹ ਬੇਨਤੀ ਕਰਦੇ ਹਾਂ ਵੀ ਡੱਲੇਵਾਲ ਸਾਹਿਬ ਨੂੰ ਅੱਜ ਕਿੰਨੇ ਦਿਨ ਹੋ ਚੁੱਕੇ ਆ ਮਰਨ ਵਰਤਨ ਤੇ ਬੈਠਿਆਂ, ਸੈਂਟਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਅਜੇ ਤੱਕ। ਤੇ ਅਸੀਂ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਪਿੰਡਾਂ 'ਚ ਉੱਠੋ ਤੇ ਜਾਗੋ ਤੇ ਸੈਂਟਰ ਸਰਕਾਰ ਨੂੰ ਨੱਥ ਪਾਈ ਜਾਵੇ। ਮਿਹਰਬਾਨੀ ਕਰਕੇ ਨੌਜਵਾਨ ਆ ਜਾਂ ਸਾਡੇ ਵੱਡੇ ਆ ਜਾਂ ਭੈਣਾਂ ਬੀਬੀਆਂ ਆ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਖਨੌਰੀ ਬਾਰਡਰ ਤੇ ਪਹੁੰਚੋ ਤੇ ਵੱਧ ਤੋਂ ਵੱਧ ਜਾ ਕੇ ਉੱਥੇ ਪ੍ਰਦਰਸ਼ਨ ਕਰੀਏ, ਜਿਹੜੇ ਮੋਦੀ ਸਰਕਾਰ ਦੇ ਕੰਨ ਢਿੱਲੇ ਹੋ ਸਕਣ। ਹੁਣ ਅਸੀਂ ਵੀਰ ਜੀ ਪਿੰਡਾਂ 'ਚ ਜਾਵਾਂਗੇ, ਸਾਡੀ ਕਮੇਟੀ ਤਿਆਰ ਆ, ਪ੍ਰਧਾਨ ਸਾਹਿਬ ਡਿਊਟੀ ਲਾਈ ਸੀ। ਅਸੀਂ ਹਰ ਪਿੰਡ ਅੱਗੇ ਬੇਨਤੀ ਇਹੋ ਕਰਾਂਗੇ ਵੀ ਵੀਰ ਜੀ ਦੁਕਾਨਾਂ ਬੰਦ ਕਰੋ। ਜੇ ਆਪਾਂ ਸਾਲ ਖੋਲ੍ਹਦੇ ਹਾਂ, ਇੱਕ ਦਿਨ ਬੰਦ ਵੀ ਕਰਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ। ਤੇ ਤਗੜੇ ਹੋ ਕੇ ਕਿਸਾਨੀ ਬਚਾਈਏ, ਮਜ਼ਦੂਰੀ ਬਚਾਈਏ। ਜੇ ਆਪਣੇ ਕੋਲ ਕੱਖ ਰਿਹਾ ਹੀ ਨਾ ਤੇ ਆਪਾਂ ਕੀ ਕਰ ਸਕਦੇ ਹਾਂ? ਇੰਨੀਆਂ ਬੇਨਤੀਆਂ ਕਰਦਾ ਆ, ਜੇ ਕੋਈ ਵੱਧ ਘੱਟ ਬੋਲਿਆ ਹੋਵੇ ਤੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।